ਕਹਿੰਦੇ ਇਨਸਾਨ ਦੀਆਂ ਚਾਰ ਰੋਟੀਆਂ ਹੁੰਦੀਆਂ ਹਨ। ਪਹਿਲੀ ਰੋਟੀ ਉਸਦੀ ਮਾਂ ਦੇ ਹੱਥਾਂ ਦੀ ਪੱਕੀ ਹੁੰਦੀ ਹੈ, ਜੋ ਅਨਮੋਲ ਹੁੰਦੀ ਹੈ। ਮਾਂ ਦੀ ਪਕਾਈ ਰੋਟੀ ਦਾ ਸਵਾਦ ਨਿਰਾਲਾ ਹੀ ਹੁੰਦਾ ਹੈ। ਇਹ ਰੋਟੀ ਨਾੜੂਏ ਦੇ ਸੰਬੰਧਾਂ ਨਾਲ ਜੁੜੀ ਹੁੰਦੀ ਹੈ। ਇਸ ਵਿੱਚ ਮਮਤਾ ਦਾ ਰਸ ਹੁੰਦਾ ਹੈ। ਮਾਂ ਦੀ ਰੋਟੀ ਤਾਂ ਉਮਰ ਨਹੀਂ ਮਿਲਦੀ, ਇਹ ਆਟੋਮੈਟਿਕ ਹੀ ਦੂਜੀ ਰੋਟੀ ਵਿੱਚ ਬਦਲ ਜਾਂਦੀ ਹੈ। ਇਨਸਾਨ ਦੀ ਦੂਜੀ ਰੋਟੀ ਉਸਦੀ ਪਤਨੀ ਦੇ ਹੱਥਾਂ ਦੀ ਪੱਕੀ ਹੁੰਦੀ ਹੈ, ਜਿਸ ਦੇ ਸਵਾਦ ਵਿੱਚ ਪਤਨੀ ਦਾ ਪਿਆਰ ਘੁਲਿਆ ਹੁੰਦਾ ਹੈ। ਇਹ ਰੋਟੀ ਰੂਹਾਂ ਦੇ ਰਿਸ਼ਤੇ ਨਾਲ ਜੁੜੀ ਹੁੰਦੀ ਹੈ। ਇਸ ਦਾ ਸਵਾਦ ਲਾਜਵਾਬ ਹੁੰਦਾ ਹੈ। ਫਰਜ਼ਾਂ ਦੇ ਆਟੇ ਨਾਲ ਗੁੰਨ੍ਹੀ ਇਹ ਰੋਟੀ ਉਮਰ ਭਰ ਦੀ ਰੋਟੀ ਹੁੰਦੀ ਹੈ। ਇਨਸਾਨ ਦੀ ਤੀਜੀ ਰੋਟੀ ਉਸ ਦੀਆਂ ਨੂੰਹਾਂ ਦੇ ਹੱਥਾਂ ਦੀ ਪੱਕੀ ਹੁੰਦੀ ਹੈ, ਜੋ ਬੁਢਾਪੇ ਵਿੱਚ ਨਸੀਬ ਹੁੰਦੀ ਹੈ। ਸਾਡੇ ਸੰਸਕਾਰਾਂ ਮੁਤਾਬਕ ਰਿਸ਼ਤੇ ਅਤੇ ਮੋਹ ਨਾਲ ਚੋਪੜੀ ਇਸ ਰੋਟੀ ਵੀ ਸਵਾਦ ਹੁੰਦੀ ਹੈ। ਫਰਜ਼ ਸਮਝ ਕੇ ਪਕਾਈ ਵੀ ਚੰਗੀ ਲੱਗਦੀ ਹੈ, ਪਰ ਕਈ ਵਾਰੀ ਇਹ ਫਰਜ਼ ਬੋਝ ਬਣ ਜਾਂਦੇ ਹਨ। ਇਸੇ ਲਈ ਤੀਜੀ ਰੋਟੀ ਚੰਗੀ ਹੋਵੇ ਦੀ ਦੁਆ ਮੰਗੀ ਜਾਂਦੀ ਹੈ। ਇਸ ਰੋਟੀ ਦੇ ਚੰਗੀ ਹੋਣ ਨਾਲ ਬੁਢਾਪਾ ਸੌਖਾ ਕੱਟਿਆ ਜਾਂਦਾ ਹੈ। ਤੀਜੀ ਰੋਟੀ ਤੋਂ ਬਾਅਦ ਚੌਥੀ ਰੋਟੀ ਦੀ ਵਾਰੀ ਉਦੋਂ ਆਉਂਦੀ ਹੈ, ਜਦੋਂ ਘਰ ਦੀ ਰਸੋਈ ਮਾਂ, ਪਤਨੀ ਤੇ ਨੂੰਹ ਤੋਂ ਬਾਅਦ ਕੁੱਕ ਨੂੰ ਸੰਭਾਲ ਦਿੱਤੀ ਜਾਂਦੀ ਹੈ। ਇਹ ਰੋਟੀ ਮੋਹ, ਮਮਤਾ, ਅਧਿਕਾਰ, ਫਰਜ਼ ਤੋਂ ਬਿਨਾਂ ਹੁੰਦੀ ਹੈ। ਮੁੱਲ ਦੀ ਰੋਟੀ। ਚਾਹੇ ਇਸ ਵਿੱਚ ਆਟਾ, ਤੇਲ, ਘਿਓ, ਮਿਰਚ, ਮਸਾਲੇ ਸਭ ਉਹੀ ਹੁੰਦੇ ਹਨ, ਪਰ ਪਕਾਉਣ ਦੀ ਭਾਵਨਾ ਵਿੱਚ ਫਰਕ ਹੁੰਦਾ ਹੈ। ਇਹ ਰੋਟੀ ਬੱਝਵੇਂ ਪੈਸਿਆਂ ਦੇ ਬਦਲੇ ਪਕਾਈ, ਬਣਾਈ ਤੇ ਵਰਤਾਈ ਜਾਂਦੀ ਹੈ। ਇਸ ਵਿੱਚ ਮੋਹ ਦੀ ਚਾਸ਼ਨੀ ਨਹੀਂ ਹੁੰਦੀ ਤੇ ਇਸ ਨੂੰ ਤਾਂ ਨਾਂ ਨਪੱਤ ਦਾ ਤੜਕਾ ਲੱਗਿਆ ਹੁੰਦਾ ਹੈ। ਅੱਜ ਕੱਲ੍ਹ ਮੈਂ ਚੌਥੀ ਰੋਟੀ ਦਾ ਸ਼ਿਕਾਰ ਹਾਂ। ਪਹਿਲੀ ਤੇ ਦੂਜੀ ਰੋਟੀ ਤੋਂ ਬਾਅਦ ਛਾਲ ਸਿੱਧੀ ਚੌਥੀ ਰੋਟੀ 'ਤੇ ਵੱਜ ਗਈ। ਮੇਰੀ ਮਾਂ ਨੇ ਆਪਣੀ ਨੂੰਹ ਨੂੰ ਪੂਰੀ ਟ੍ਰੇਨਿੰਗ ਦਿੱਤੀ ਤੇ ਪਹਿਲੇ ਤੋਂ ਦੂਜਾ ਗੇਅਰ ਬਦਲਣ ਦਾ ਪਤਾ ਨਹੀਂ ਚੱਲਿਆ, ਕੋਈ ਝਟਕਾ ਨਹੀਂ ਲੱਗਿਆ। ਫਿਰ ਮੈਡਮ ਦੇ ਗੋਡੇ ਗਿੱਟਿਆਂ ਦੀ ਤਕਲੀਫ਼ ਕਰਕੇ ਦੂਜੇ ਤੋਂ ਸਿੱਧਾ ਚੌਥੇ ਗੇਅਰ ਪਾ ਲਿਆ। ਤੀਜੀ ਰੋਟੀ ਪਕਾਉਣ ਵਾਲੀਆਂ ਦੇ ਕੰਮਕਾਜੀ ਹੋਣ ਦੇ ਸਖ਼ਤ ਡਿਊਟੀ ਹੋਣ ਕਰਕੇ ਮਜਬੂਰੀ ਵੱਸ ਉਹਨਾਂ ਨੂੰ ਰਸੋਈ ਤੋਂ ਦੂਰ ਹੀ ਰੱਖਿਆ ਗਿਆ। ਇਸ ਤਰ੍ਹਾਂ ਤੀਜੀ ਰੋਟੀ ਦਾ ਸਵਾਦ ਚੱਖੇ ਬਿਨਾਂ ਅਸੀਂ ਚੌਥੀ ਰੋਟੀ 'ਤੇ ਆ ਗਏ। ਹੁਣ ਵੀ ਜਦੋਂ ਦੂਜੀ ਰੋਟੀ ਵਾਲੀ ਦੀ ਤਬੀਅਤ ਠੀਕ ਹੋਵੇ ਤਾਂ ਢੋਲੇ ਦੀਆਂ ਲਾਈ ਦੀਆਂ ਹਨ, ਮਨ ਭਾਉਂਦਾ ਖਾਈਦਾ ਹੈ। ਤਕਰੀਬਨ 80% ਰੀਝਾਂ ਪੂਰੀਆਂ ਤਾਂ ਹੁੰਦੀਆਂ ਹੀ ਹਨ, ਫਿਰ ਵੀ ਗੁਆਰੇ ਦੀਆਂ ਫਲੀਆਂ, ਰਸੇ ਵਾਲੀ ਗੋਭੀ, ਪਤਲੀ ਜਿਹੀ ਕੜ੍ਹੀ ਤੇ ਝਾੜ ਕਰੇਲਿਆਂ ਨੂੰ ਤਰਸ ਗਏ ਹਾਂ।
ਐਵੇਂ ਤਾਂ ਨਹੀਂ ਕਹਿੰਦੇ ਅਖੇ ਉਹ ਮਾਂ ਮਰ ਗਈ ਜਿਹੜੀ ਦਹੀਂ ਨਾਲ ਟੁੱਕ ਖਵਾਉਂਦੀ ਸੀ। ਰਮੇਸ਼ ਸੇਠੀ ਬਾਦਲ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਧੰਨਵਾਦ ਜੀ।